ਡੇਰਾ ਸਾਰਾ ਦੱਸੋ।
ਹਾਂਜੀ, ਪਿੰਡ ਬਤੌਲੀ ਸਾਡਾ ਜੀ। ਆਪਣਾ ਖੇਤੀਬਾੜੀ ਦਾ ਕੰਮ ਕਰਕੇ ਜੀ ਘਰ ਨੂੰ ਆ ਰਹੇ ਸੀਗੇ। ਰਸਤੇ ਵਿੱਚ ਤਰਸੇਮ ਸਿੰਘ, ਉਹਨਾਂ ਦੇ ਬਾਕੀ ਜਿੰਨੇ ਵੀ ਗੁਰਮੁਖ ਸਿੰਘ, ਆਪਣਾ ਰਣਜੀਤ ਸਿੰਘ, ਉਹਨਾਂ ਦੇ ਬੇਟੇ, ਸਾਰਿਆਂ ਨੇ ਘੇਰਿਆ ਨੂੰ ਰਸਤੇ ਦੇ ਵਿੱਚ ਡਾਂਗਾਂ ਦੇ ਨਾਲ ਮਤਲਬ ਕਿ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਸਾਡਾ ਆਪਣਾ ਬ੍ਰਦਰ ਆ ਜੀ, ਉਹ ਆਪਣਾ ਇੱਧਰ ਉੱਧਰ ਟਰੈਕਟਰ ਕਰਕੇ ਆਪਣਾ ਬਚ ਬਚਾ ਕੇ ਘਰ ਪਹੁੰਚ ਗਿਆ। ਉਨੇ ਹੀ ਟਾਈਮ ਦੇ ਵਿੱਚ ਪਿੱਛੋਂ ਉਹਨਾਂ ਨੇ ਕਾਫਲਾ ਜੋੜ ਕੇ ਘਰ ਦੇ ਵਿੱਚ ਆ ਦਾਖਲ ਹੋ ਕੇ ਸਾਡੇ ਬ੍ਰਦਰ ਦੇ ਸੱਟਾਂ ਮਾਰੀਆਂ, ਮਤਲਬ ਜਾਨੋਂ ਮਾਰ ਕੇ ਹੀ ਆਪਦੇ ਵੱਲੋਂ ਸਿੱਟ ਗਏ, ਜੋ ਕਿ ਇੱਕ ਸਾਡੇ ਬਜ਼ੁਰਗ ਸੀਗੇ, 80 85 ਸਾਲ ਦੀ ਉਮਰ ਹੈ, ਉਹਨਾਂ ਦੇ ਵੀ ਬਹੁਤ ਕਾਫੀ ਸੱਟਾਂ ਲਾਈਆਂ ਜੀ ਉਹਨਾਂ ਨੇ, ਤੇ ਲੇਡੀਜ਼ ਦਾ ਵੀ ਕੱਪੜੇ ਪਾੜਨ ਤੱਕ ਗਏ ਜੀ, ਹੋਰ ਬੱਚਿਆਂ ਦੇ ਵੀ ਸੱਟਾਂ ਦੇ ਸਿਰਫ ਇੰਨੇ ਹੀ ਸੀ ਮੈਂਬਰ ਜੀ।
ਉਹ ਕਿਉਂ ਘੇਰਿਆ ਉਹਨਾਂ ਨੇ, ਕੀ ਮਸਲਾ ਸੀ?
ਕੋਈ ਮਸਲਾ ਨਹੀਂ, ਕੋਈ ਮਾੜੀ ਮੋਟੀ ਵੱਟ ਵਾਹੁਣ ਦੀ ਰੰਜਿਸ਼ ਜਿਹੀ ਸੀਗੀ ਉਹਨਾਂ ਦੀ ਜੀ। ਉਹਨਾਂ ਨੇ ਸਾਡੀ ਵੱਟ ਵਾਹੀ ਸੀਗੀ। ਉਹਦੇ ਵਿੱਚ ਇੱਕ ਦੋ ਦਿਨ ਪਹਿਲਾਂ ਸਾਡੀ ਗੱਲਬਾਤ ਹੋਈ ਸੀਗੀ, ਉਹ 'ਚ ਸਾਡਾ ਰਾਜੀਨਾਮਾ ਵੀ ਹੋ ਗਿਆ ਸੀਗਾ। ਬਾਅਦ 'ਚ ਉਹਨਾਂ 2 ਦਿਨਾਂ ਬਾਅਦ ਇਹੀ ਕੰਮ ਕਰਿਆ ਜੀ, ਉਹਨਾਂ ਸਾਡਾ ਬੰਦੇ ਨੂੰ ਰਸਤੇ ਵਿੱਚ ਘੇਰ ਕੇ ਸੱਟਾਂ ਮਾਰਨ ਦੀ ਕੋਸ਼ਿਸ਼ ਕਰੀ, ਜਿਹਨੂੰ ਬਚਦਾ ਬਚਾਉਂਦਾ ਉਹ ਘਰੇ ਆ ਗਿਆ। ਸੱਟਾਂ ਬਹੁਤ ਜ਼ਿਆਦੀਆਂ ਲੱਗ ਗਈਆਂ ਜੀ, ਮਤਲਬ ਕਿ ਜਾਨੋਂ ਮਾਰ ਕੇ ਹੀ ਸਿੱਟ ਗਏ ਸੀਗੇ, ਜਿਹਦੇ ਬਾਵਜੂਦ ਅਸੀਂ ਉਹਨੂੰ ਲੈ ਕੇ ਆਪਣੇ ਬੰਦੇ ਨੂੰ ਪਾਤੜਾਂ ਵਿਖੇ ਗਏ। ਪਾਤੜਾਂ ਤੋਂ ਸਾਨੂੰ ਇਹਨਾਂ ਰੈਫਰ ਕਰਕੇ ਆਪਣਾ ਪਟਿਆਲਾ ਭੇਜਿਆ। ਪਟਿਆਲੇ ਮਤਲਬ ਕਿ ਹਾਲਤ ਗੰਭੀਰ ਦੇਖੀ ਇਹਨਾਂ ਨੇ। ਫਿਰ ਉਹਨਾਂ ਦੇ ਸੱਟਾਂ ਹੈ ਨਹੀਂ ਸੀ, ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮਤਲਬ ਪੀਜੀਆਈ ਜਾ ਕੇ, ਪੀਜੀਆਈ ਤੋਂ ਉਹਨਾਂ ਦਾ ਕੋਈ ਕਿਸੇ ਨੇ ਝੂਠੀ ਰਿਪੋਰਟ ਨਹੀਂ ਬਣਾਈ ਡਾਕਟਰਾਂ ਨੇ, ਤਾਂ ਉੱਥੋਂ ਮਤਲਬ ਕਿ ਆਪਣਾ ਹਰਿਆਣੇ ਦੇ ਵਿੱਚ ਸ਼ਾਮਲ ਹੋ ਕੇ ਹਿਸਾਰ ਵਿਖੇ ਉਹਨਾਂ ਨੇ ਆਪਦੇ ਝੂਠੇ ਜੋ ਕਿ ਪ੍ਰਾਈਵੇਟ ਹਸਪਤਾਲ ਦੇ ਵਿੱਚੋਂ ਝੂਠੀਆਂ ਰਿਪੋਰਟਾਂ ਤਿਆਰ ਕਰਵਾਈਆਂ, ਜਿਹਦੇ ਉੱਤੇ ਸਾਡੇ ਉੱਤੇ ਮੁਕੱਦਮਾ ਦਰਜ ਕਰਵਾਇਆ ਉਹਨਾਂ ਨੇ, ਮਤਲਬ ਕਿ ਝੂਠਾ ਮੁਕੱਦਮਾ ਸਾਡੇ ਉੱਤੇ ਹੋਇਆ ਜੀ। ਉਹਨਾਂ ਦੇ ਕੋਈ ਸੱਟ ਪੇਟ ਨਹੀਂ ਆਈ ਕਿਸੇ ਕਿਸਮ ਦੀ ਵੀ। ਉਹਨਾਂ ਨੇ ਸਾਡੇ ਉੱਤੇ ਮਤਲਬ ਬਹੁਤ ਜ਼ਿਆਦਾ ਨਜਾਇਜ਼ੀ ਕਰੀ ਸਾਡੇ ਉੱਪਰ ਜੀ। ਜੋ ਕਿ ਪ੍ਰਸ਼ਾਸਨ ਵੀ ਜਿਹੜਾ ਸਾਡੀ ਮਦਦ ਨਹੀਂ ਖੁੱਲ੍ਹ ਕੇ ਕਰ ਰਿਹਾ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਤਰ੍ਹਾਂ
ਸਾਡੇ ਬੰਦੇ ਸਾਰੇ ਘਰ ਤੋਂ ਫਰਾਰ ਨੇ ਜੀ। ਸਾਡੇ ਰਿਸ਼ਤੇਦਾਰਾਂ ਵੱਲ ਵੀ ਰੇਡਾਂ ਪੈ ਰਹੀਆਂ ਨੇ। ਅਸੀਂ ਰਿਸ਼ਤੇਦਾਰ ਘਰ ਦੀ ਰਾਖੀ ਵਾਸਤੇ ਵੀ ਲਿਆਂਦੇ ਸੀ, ਜੋ ਕਿ ਆਪਣਾ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਸਾਡੇ ਆਪਣਾ ਰਿਸ਼ਤੇਦਾਰਾਂ ਨੂੰ ਘਰ ਤੋਂ ਅਰੈਸਟ ਕਰਕੇ ਸਵੇਰੇ 5:30 ਵਜੇ ਦੇ ਕਰੀਬ ਲੈ ਜਾਂਦੇ ਨੇ, ਜੋ ਕਿ ਮਤਲਬ ਅੱਗੇ ਪਿੱਛੇ ਹੋ ਕੇ ਸੁਣਵਾਈ ਕਰਕੇ ਰਾਤ ਨੂੰ 9 ਵਜੇ ਦੇ ਕਰੀਬ ਅਸੀਂ ਇਹਨਾਂ ਨੂੰ ਉੱਥੋਂ ਛੁਡਾ ਕੇ ਲਿਆਉਂਦੇ ਹਾਂ। ਇੱਕੋ ਸਾਈਡ ਵਨ ਸਾਈਡਡ ਹੋ ਰਿਹਾ ਜੀ। ਉਹ ਸਾਰੀ ਫੈਮਿਲੀ ਘਰੇ ਆ ਜੀ, ਉਹਨਾਂ ਨੂੰ ਕੋਈ ਵੀ ਮਤਲਬ ਕਿ ਪ੍ਰਸ਼ਾਸਨ ਵੱਲੋਂ ਢਿੱਲ ਪੂਰੀ ਹੈ। 307 ਦੇ ਮੁਕੱਦਮੇ ਮਤਲਬ ਬਰਾਬਰ ਨੇ, ਉਹਨਾਂ ਦੀ ਕੋਈ ਅਰੈਸਟ ਨਹੀਂ ਪੈ ਰਹੀ ਜੀ।
ਤੁਹਾਡੇ ਵੱਲ ਰੇਡਾਂ ਪੈ ਰਹੀਆਂ?
ਨਹੀਂ, ਤੁਹਾਡੇ ਤੇ ਕੀ ਕੀ ਧਾਰਾਵਾਂ ਲਾਈਆਂ?
ਸਾਡੇ ਵੱਲ ਰੇਡਾਂ ਜੀ, ਸਾਡੇ ਰਿਸ਼ਤੇਦਾਰਾਂ ਦੇ ਵੀ ਰੇਡਾਂ ਪੈ ਰਹੀਆਂ ਨੇ ਜੀ। ਸਾਡੇ ਰਿਸ਼ਤੇਦਾਰਾਂ ਦੇ ਵੀ ਮਤਲਬ ਇੱਕ ਦਿਨ ਦੇ ਵਿੱਚ ਦੋ ਦੋ ਰੇਡਾਂ ਪੈ ਰਹੀਆਂ ਨੇ ਜੀ।
ਘਰ ਦੇ ਵਿੱਚ ਤਾਂ ਆਉਣਾ ਹੀ ਆਉਣਾ ਜੀ। ਸਾਡਾ ਸੀਰੀ ਆ ਜੀ ਇੱਕ, ਉਹਦੀ ਵੀ ਕੁੱਟਮਾਰ ਕਰੀ ਜੀ ਇਹਨਾਂ ਨੇ, ਮਤਲਬ ਪੱਠੇ ਪਾਉਣ ਤੋਂ ਹੀ ਭਜਾਇਆ। ਸਾਡੇ ਰਿਸ਼ਤੇਦਾਰਾਂ ਦੇ ਵੀ ਬਹੁਤ।
ਕੀ ਮੰਗ ਕਰਦੇ ਤੁਸੀਂ ਸਰ?
ਅਸੀਂ ਜੀ ਆਪਣਾ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ, ਸਾਡਾ ਸਾਥ ਦਿੱਤਾ ਜਾਵੇ, ਸਾਡੀ ਬਣਦੀ ਕਾਰਵਾਈ ਜੋ ਵੀ ਹੈ, ਜੇ ਝੂਠੇ ਸੱਚੇ ਦਾ ਨਿਬੇੜਾ ਹੋਣਾ ਚਾਹੀਦਾ।
ਥਾਣਾ ਸ਼ੁਤਰਾਣਾ ਦੇ ਵਿੱਚ, ਜਿੱਥੇ ਕਿ ਅਸੀਂ ਅੱਜ ਕੁਝ ਲੜਾਈ ਝਗੜੇ ਦੇ ਮਾਮਲੇ ਦੇ ਵਿੱਚ SHO ਸਾਹਿਬ ਨੂੰ ਮਿਲਣ ਆਏ ਸੀਗੇ ਤੇ ਸਾਨੂੰ SHO ਸਾਹਿਬ ਨਹੀਂ ਮਿਲੇ ਇੱਥੇ ਤੇ ਉਹ ਮੀਟਿੰਗ 'ਚ ਸੀਗੇ।